ਮੱਛਰਦਾਨੀ ਲੈ ਦੇ ਵੇ, ਮੱਛਰ ਨੇ ਖਾ ਲਈ ਤੋੜ ਕੇ।
ਰਾਮ ਨਾਲ ਸੌਂ ਜਾ ਨੀ ਚਾਦਰ ਦਾ ਪੱਲਾ ਮੋੜ ਕੇ।
ਲਓ ਜੀ, ਸੂਟ ਦੇ ਨਾਲ ਮੱਛਰਦਾਨੀ ਬਿਲਕੁਲ ਫ੍ਰੀ ਕਰ ਦਿਆਂਗੇ, ਸੂਟ ਖਰੀਦੋ। ਮੈਂ ਕਿਹਾ ਜੀ ਪੂਰੀ ਘੈਂਟ ਗੱਲਬਾਤ ਆ। ਪਿਓਰ ਔਰਗੈਂਜਾ ਦਾ designer piece, same model piece ਦੇਵਾਂਗੇ, ਸੇਮ ਡਿੱਟੋ ਤਿਆਰ ਕਰਦਾ ਜੀ। ਔਰਗੈਂਜਾ, ਗਲਾਸ ਔਰਗੈਂਜਾ ਲੱਗੀ ਹੋਈ ਆ, ਹੈਂਡ ਦਾ ਕੰਮ ਆ, ਪਲੱਸ ਬਾਜੂ ਦੇ ਕੰਮ ਦੇਖੋ ਕਿੰਨਾ ਕੀਤਾ ਹੋਇਆ। ਨਾਲ ਆ ਗਿਆ ਸ਼ਰਾਰਾ, ਗਰਾਰਾ, ਪਲਾਜੋ, ਕੁਛ ਮਰਜ਼ੀ ਸਮਾਓ, ਤੁਹਾਡੀ ਚੋਇਸ ਆ, ਚਾਹੇ ਬਣਾਓ ਸਲਵਾਰ ਪੂਰੀ ਹੈਵੀ, ਪੂਰੀ ਘੈਂਟ ਗੱਲਬਾਤ ਆ। ਗੱਲ ਆ ਕੇ ਮੁੱਕਦੀ ਆ ਦੁਪੱਟੇ ਤੇ, ਦੁਪੱਟਾ ਡਿੱਟੋ ਜਿਵੇਂ ਮਾਡਲ ਨੇ ਆ ਸੇਮ ਦੇਵਾਂਗੇ। ਓਪਨ ਚੈਲੰਜ ਰੇਟ ਆ, ਸਾਰੇ ਪੰਜਾਬ ਦੀ ਰੇਟ ਦੀ ਗਾਰੰਟੀ ਆ। ਬਵੰਜਾ ਸੌ ਰੁਪਏ ਵਾਲਾ ਸੂਟ ਚੌਂਤੀ ਸੌ ਪਚਾਨਵੇਂ ਰੁਪਏ ਦੇ ਵਿੱਚ ਸ਼ਿਪਿੰਗ ਕਰ ਦਾਂਗੇ ਬਿਲਕੁਲ ਫ੍ਰੀ। ਬਸ ਵੀਡੀਓ ਸ਼ੇਅਰ ਕਰ ਦਿਓ ਦਸ ਜਣਿਆਂ ਨੂੰ। ਡਿਜ਼ਾਈਨਰ ਪੀਸ ਆ, ਮਾਡਲ ਵਾਲੇ ਪੀਸ ਮਿਲਨੇ ਆ ਪੰਡਤਾਂ ਦੀ ਹੱਟੀ ਤੇ। ਤਿੰਨ ਮੀਟਰ ਦਾ ਬਾਟਮ ਦਾ ਕੱਪੜਾ ਪੂਰਾ ਗਾ, ਓਕੇ ਰਿਪੋਰਟ ਗੱਲਬਾਤ ਆ। ਚਾਹੇ ਬਣਾਓ ਸਲਵਾਰ ਚਾਹੇ ਪਲਾਜੋ, ਬਾਜੂ ਤੇ ਵਰਕ ਆ, designer piece, same model piece ਮਿਲਣਾ ਸੇਮ।
ਪੱਲਾ ਮੋੜ ਕੇ, ਰਾਮ ਨਾਲ ਸੌਂ ਜਾ ਨੀ ਚਾਦਰ ਦਾ ਪੱਲਾ ਮੋੜ ਕੇ।
ਮੱਛਰਦਾਨੀ ਲੈ ਦੇ ਵੇ।